ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾ, ਦੋਸਤਾਂ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਮੋਰਿੰਡੇ ਸ਼ਹਿਰ ਦੇ ਵਿੱਚ ਆ ਜੀ ਮੈਂ, ਤੇ ਅੱਜ ਦੀ ਜਿਹੜੀ ਵੀਡੀਓ ਹੈ, ਇਹ ਸਫ਼ਰ ਏ ਸ਼ਹਾਦਤ ਪ੍ਰੋਗਰਾਮ ਮੋਰਿੰਡੇ ਦੇ ਵਿੱਚ ਹੋ ਰਿਹਾ ਹੈ, ਸ਼ਹੀਦਾਂ ਨੂੰ ਸਮਰਪਿਤ, ਉਸ ਬਾਰੇ ਇਹ ਵੀਡੀਓ ਆ ਜੀ। ਬਾਜ਼ਾਰ ਦੇ ਵਿੱਚ ਚਾਰੇ ਪਾਸੇ ਲਾਈਟਿੰਗ ਕੀਤੀ ਗਈ ਹੈ। ਸ਼ਹੀਦੀ ਸਮਾਗਮ ਹੋ ਰਿਹਾ ਹੈ ਗੁਰਦੁਆਰਾ ਕੋਤਵਾਲੀ ਸਾਹਿਬ ਦੇ ਵਿੱਚ, ਤੇ ਉਹਦੇ ਕਾਰਨ ਪੂਰੇ ਸ਼ਹਿਰ ਦੇ ਵਿੱਚ ਬਾਹਰੋਂ ਦੁਨੀਆ ਆਈ ਹੋਈ ਆ। ਅੱਜ ਦੀਵਾਨ ਸਜਣੇ ਆ ਤੇ ਉਸ ਬਾਬਤ ਹੀ ਆ ਜਿਹੜਾ ਸ਼ਹਿਰ ਦੇ ਵਿੱਚ ਲਾਈਟਿੰਗ ਕੀਤੀ ਗਈ ਆ। ਤੇ ਅੱਗੇ ਦਿਖਾ, ਇਹ ਲਾਈਟਾਂ ਵਾਲੇ ਚੌਂਕ ਤੋਂ ਇਹ ਲਾਈਟਿੰਗ ਸਟਾਰਟ ਹੋ ਗਈ ਹੈ ਤੇ ਗੁਰਦੁਆਰਾ ਕੋਤਵਾਲੀ ਸਾਹਿਬ ਤੱਕ। ਇਸੇ ਤਰ੍ਹਾਂ ਅੱਗੇ ਜਾ ਕੇ ਕਾਫੀ ਸਾਰੇ ਲੰਗਰ ਲਾਏ ਗਏ ਆ ਸੰਗਤਾਂ ਵਾਸਤੇ। ਸੰਗਤਾਂ ਬਹੁਤ ਆ ਰਹੀਆਂ। ਰੋਡ ਇਹ ਪਿੱਛੋਂ ਬਲੌਕ ਕੀਤਾ ਗਿਆ। ਜਿਹੜੀਆਂ ਗੱਡੀਆਂ ਅੰਦਰ ਆ ਉਹੀ ਆ, ਬਾਹਰੋਂ ਕੋਈ ਗੱਡੀ ਅੰਦਰ ਆ ਨਹੀਂ ਸਕਦੀ ਹੈਗੀ। ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਦੁਨੀਆ ਪਹੁੰਚ ਰਹੀ ਹੈ ਇੱਥੇ। ਕਰੀਬ 4-5 ਸਾਲ ਪਹਿਲਾਂ ਹੀ ਇਹ ਜਿਹੜਾ ਸਫ਼ਰ ਏ ਸ਼ਹਾਦਤ ਇਹ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਸ਼ੁਰੂ ਹੋਇਆ। ਚਾਰ ਪੜਾਆਂ ਦੇ ਵਿੱਚ ਇਹ ਪ੍ਰੋਗਰਾਮ ਚੱਲਦਾ ਹੈ ਜੀ। ਸ਼ਰਧਾਂਜਲੀ ਭੇਟ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਇਹ ਢੇਰ ਕੁੰਮਾ ਮਸ਼ਕੀ ਪੈਂਦਾ ਜਿਹੜਾ, ਉੱਥੋਂ ਇਹ ਸਟਾਰਟ ਹੁੰਦਾ ਤੇ ਪਹਿਲਾ ਪੜਾਅ ਇਹਦਾ ਉੱਥੇ ਹੁੰਦਾ। ਦੂਜਾ ਪੜਾਅ ਹੁੰਦਾ ਜੀ ਇਹਦਾ ਗੁਰਦੁਆਰਾ ਅਟਕ ਸਾਹਿਬ ਸਹੇੜੀ ਦੇ ਵਿੱਚ, ਤੇ ਉਹ ਤੋਂ ਬਾਅਦ ਇਹ ਆਉਂਦਾ ਹੈ ਜੀ ਮੋਰਿੰਡਾ ਕੋਤਵਾਲੀ ਸਾਹਿਬ ਗੁਰਦੁਆਰਾ ਦੇ ਵਿੱਚ ਤੀਜਾ ਪੜਾਅ। ਸੋ ਅੱਜ ਤੀਜੇ ਪੜਾਅ ਦੇ ਵਿੱਚ ਮੋਰਿੰਡੇ ਪਹੁੰਚਿਆ ਜੀ ਇਹ ਸਮਾਗਮ, ਤੇ ਇੱਥੋਂ ਹੁਣ ਕੱਲ੍ਹ ਨੂੰ ਜਾਏਗਾ ਜੀ ਇਹ ਚੌਥਾ ਪੜਾਅ ਗੁਰੂ ਆਪਣਾ ਫਤਿਹਗੜ੍ਹ ਸਾਹਿਬ। ਸੋ ਇਹਦੇ ਚਾਰ ਪੜਾਅ ਹੈ ਜੀ ਸਫ਼ਰ ਏ ਸ਼ਹਾਦਤ ਦੇ। ਸੋ ਇਸ ਤਰ੍ਹਾਂ ਇਹ ਜਿਹੜਾ ਸ਼ਹੀਦਾਂ ਨੂੰ ਸਮਰਪਿਤ ਪ੍ਰੋਗਰਾਮ ਆ, ਇਹ ਇਸ ਤਰ੍ਹਾਂ ਉਲੀਕਿਆ ਗਿਆ। ਕਿਉਂਕਿ ਜਿਹੜਾ ਇਹ ਸ਼ਹੀਦੀ ਸਮਾਗਮ ਆ, ਇਹ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨਾਲ ਸੰਬੰਧਿਤ, ਉਹਨਾਂ ਦੀ ਕੁਰਬਾਨੀ ਨਾਲ ਹੀ ਸੰਬੰਧਿਤ ਹੈ ਇਹ ਪ੍ਰੋਗਰਾਮ। ਸੋ ਢੇਰ ਚੱਕ ਕੁੰਮਾ ਮਸ਼ਕੀ ਤੋਂ, ਜਿੱਥੋਂ ਪਹਿਲੀ ਰਾਤ ਮਾਤਾ ਜੀ ਨੇ ਕੱਟੀ ਸੀਗੀ ਸਾਹਿਬਜ਼ਾਦਿਆਂ ਨਾਲ, ਉੱਥੋਂ ਤੋਂ ਹੀ ਸਟਾਰਟ ਹੋਇਆ ਸੀਗਾ ਇਹ। ਫਿਰ ਦੂਜਾ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਸਹੇੜੀ ਸਾਹਿਬ, ਜਦੋਂ ਸਹੇੜੀ ਆਏ, ਜਦੋਂ ਗੰਗੂ ਬਾਹਮਣ ਦੇ ਘਰ ਰਹੇ ਸੀਗੇ, ਉਸ ਰਾਤ ਉਹਨਾਂ ਦੇ ਘਰ ਰਹੇ, ਸਹੇੜੀ ਰਹੇ, ਤਾਂ ਦੂਜਾ ਪੜਾਅ ਇਸ ਕਰਕੇ ਇਹਨਾਂ ਨੇ ਉੱਥੇ ਬਣਾਇਆ। ਤੀਜਾ ਪੜਾਅ ਮੋਰਿੰਡੇ ਇਸ ਕਰਕੇ ਕਿਉਂਕਿ ਇੱਥੇ ਉਹਨਾਂ ਨੂੰ ਇੱਕ ਰਾਤ ਕੋਤਵਾਲੀ ਸਾਹਿਬ ਗੁਰਦੁਆਰਾ ਦੇ ਵਿੱਚ ਕੈਦ ਰੱਖਿਆ ਗਿਆ ਸੀ। ਤੇ ਉਸ ਤੋਂ ਅਗਲੇ ਦਿਨ ਫਿਰ ਉਹਨਾਂ ਨੂੰ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ। ਇਸ ਕਰਕੇ ਚੌਥਾ ਪੜਾਅ ਫਿਰ ਫਤਿਹਗੜ੍ਹ ਸਾਹਿਬ ਦੇ ਵਿੱਚ ਲਗਾਇਆ ਜਾਂਦਾ ਹੈ ਤੇ ਸ਼ਹੀਦਾਂ ਨੂੰ ਸਮਰਪਿਤ ਸ਼ਰਧਾਂਜਲੀਆਂ ਦਿੱਤੀਆਂ ਜਾਂਦੀਆਂ, ਲੋਕਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ। ਇੱਥੇ ਵੀ ਲੰਗਰ ਦੀ ਤਿਆਰੀ ਹੋ ਰਹੀ ਆ ਸ਼ਾਮ ਵਾਸਤੇ।
ਦੇਰ ਰਾਤ ਤੱਕ ਚੱਲਣਾ ਇਹ ਪ੍ਰੋਗਰਾਮ। ਬਹੁਤ ਸੰਗਤ ਆ, ਸੰਗਤ ਬਹੁਤ ਸਾਰੀ ਆ। ਬਾਹਰੋਂ ਬੱਸਾਂ ਦੀਆਂ ਬੱਸਾਂ ਭਰ ਭਰ ਆਈਆਂ ਵੀਆਂ।
ਆਪਣੇ ਹਿਰਦੇ
ਦੇਖੋ ਗੁਰੂ ਕਾ ਲੰਗਰ।
ਉਹਨੂੰ ਹੋਰ ਦੁਨੀਆ ਦਾ ਕੋਈ ਵੀ ਡਰ ਨਹੀਂ ਰਹਿ ਜਾਂਦਾ। ਆਪਣੇ ਹਿਰਦੇ ਵਿੱਚ, ਜੀਵਨ ਦੇ ਵਿੱਚ ਰੱਬ ਜੀ ਦਾ ਡਰ ਲਿਆ। ਸੇ ਨਿਰਭਉ, ਸੇ ਨਿਰਭਉ ਜਿਨ ਹਰ ਧਿਆਇਆ ਜੀ, ਤਿਨ ਕਾ ਭਉ
ਇੱਧਰ ਵੀ ਲੰਗਰ ਲੱਗਿਆ ਜੀ, ਬਿਸਕਟ,
ਉਹ ਭੈ ਰਹਿਤ ਹੋ ਜਾਂਦੇ ਹਨ, ਭੈ ਰਹਿਤ ਹੋ ਜਾਂਦੇ ਆ।
ਚਾਹ, ਦੁੱਧ।
ਜਿਹਨੇ ਨਿਰਭੈ ਪਰਮਾਤਮਾ ਜੀ ਦਾ ਨਾਮ ਜਪਿਆ, ਨਿਰਭਉ ਜਪੈ ਸਗਲ ਭਉ ਮਿਟੈ। ਪਰਮਾਤਮਾ ਜੀ ਤਾਂ ਭੈ ਰਹਿਤ ਹੋਏ ਨਾ। ਸਾਹਿਬਜ਼ਾਦੇ ਵੇਖੋ ਲਾਲ, ਛੋਟੇ ਛੋਟੇ ਲਾਲ ਹਨ, ਡਰ ਕੋਈ ਨਹੀਂ। ਅਸੀਂ ਬੁੱਢੇ ਵੀ ਹੋ ਜਾਣ ਲੱਗੇ ਆ ਤੇ ਫਿਰ ਵੀ ਜ਼ਿੰਦਗੀ ਚੋਂ, ਜੀਵਨ ਚੋਂ ਡਰ ਨਹੀਂ ਜਾ ਰਹੇ। ਇੱਕ ਨਹੀਂ, ਦੋ ਨਹੀਂ, ਸਾਨੂੰ ਕਿੰਨੇ ਸਾਰੇ ਡਰਾਂ ਨੇ, ਸਾਨੂੰ ਚਿੰਤਾਵਾਂ ਨੇ, ਉਹਨਾਂ ਦਾ ਬਰਡਨ ਜਿਹੜਾ ਹੈ ਨਾ, ਉਹਨੇ ਸਾਨੂੰ ਘੇਰ। ਗੁਰੂ ਜੀ ਨਾਮ ਜਪਣਾ, ਸਾਖੀਆਂ ਜੁੜਨਾ, ਬਹੁਤ ਪਿਆਰ ਨਾਲ ਕੀਰਤਨ ਗਾਇਨ ਕੀਤਾ। ਬਹੁਤ ਬੜੇ ਪਿਆਰ ਸਤਿਕਾਰ ਸਾਹਿਬ ਭਾਈ ਸਾਹਿਬ ਭਾਈ
ਲੰਗਰਾਂ ਦੀ ਸੇਵਾ, ਖੀਰ ਦੀ ਸੇਵਾ।
ਹਨ। 20 ਮਿੰਟ ਦੀ ਹਾਜ਼ਰੀ 6:30 ਵਜੇ ਤੱਕ ਭਾਈ ਸਾਹਿਬ ਭਾਈ ਰਾਜਪੁਰੇ ਵਾਲੇ ਜਗਤਾਰ ਸਿੰਘ ਜੀ ਰਾਜਪੁਰੇ ਵਾਲੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੋੜਾ ਘਰ ਇੱਧਰ। ਰਸ਼ ਵੱਧਦਾ ਜਾ ਰਿਹਾ, ਹੌਲੀ ਹੌਲੀ ਰਸ਼ ਵੱਧਦਾ ਜਾ ਰਿਹਾ ਇੱਥੇ। GURUDWARA KOTWALI SAHIB ਦੇ ਮੈਂ ਨਜ਼ਦੀਕ ਆ ਗਿਆ ਜੀ। ਉੱਧਰ ਲੰਘਣਾ ਫਿਰ ਮੈਂ ਕੋਤਵਾਲੀ ਸਾਹਿਬ ਨਹੀਂ ਜਾ ਰਿਹਾ।
ਠੀਕ ਹੈ ਜੀ।
ਜੋੜੇ ਬਾਹਰ ਜਮਾ ਕਰਵਾ ਕੇ ਜੀ।
ਇੱਧਰ ਲੰਗਰ ਦੀ ਸੇਵਾ ਇੱਧਰ। ਮੈਂ ਗੁਰਦੁਆਰਾ ਸਾਹਿਬ ਵੱਲ ਨੂੰ ਨਹੀਂ ਗਿਆ ਫਿਲਹਾਲ, ਤੇ ਫਿਲਹਾਲ ਮੈਂ ਇੱਧਰ ਨੂੰ ਆਇਆ ਸੰਗਤਾਂ ਦੇ ਦਰਸ਼ਨ ਕਰਾਉਣ ਤੁਹਾਨੂੰ। ਲੰਗਰ ਰੇਲਵੇ ਰੋਡ ਤੇ ਲੱਗਿਆ ਵਾ ਜੀ ਇਹ। ਹਰ ਪਾਸੇ ਲੰਗਰ, ਕਿਤੇ ਖਾਣੇ ਦਾ, ਕਿਤੇ ਰੋਟੀ ਚੱਲ ਰਹੀ ਹੈ, ਕਿਤੇ ਦੁੱਧ, ਬਿਸਕਟ, ਰਸ। ਦੁੱਧ, ਬਦਾਮਾਂ ਵਾਲਾ ਦੁੱਧ, ਸਭ ਪਾਸੇ ਰੌਣਕਾਂ ਹੀ ਰੌਣਕਾਂ ਜੀ। ਸੋ ਦਰਸ਼ਨ ਕਰੋ ਜੀ GURUDWARA KOTWALI SAHIB Morinda ਦੇ। 9 ਪੋਹ ਦੀ ਸਰਦ ਰਾਤ ਨੂੰ ਮਾਤਾ ਗੁਜਰੀ ਤੇ ਦੋ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਇਸ ਜਗ੍ਹਾ, ਇਸ ਕੋਤਵਾਲੀ ਇੱਥੇ ਥਾਣਾ ਹੁੰਦਾ ਸੀਗਾ ਜੀ ਇੱਥੇ ਮੋਰਿੰਡੇ ਦਾ। ਤੇ ਇਸ ਜਗ੍ਹਾ ਇਸ 9 ਪੋਹ ਦੀ ਰਾਤ ਨੂੰ ਮਾਤਾ ਗੁਜਰੀ ਤੇ ਦੋਹੇ ਸਾਹਿਬਜ਼ਾਦਿਆਂ ਨੂੰ ਇੱਥੇ ਇੱਕ ਰਾਤ ਰੱਖਿਆ ਗਿਆ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਨੂੰ ਸਰਹੰਦ ਫਤਿਹਗੜ੍ਹ ਸਾਹਿਬ ਲੈ ਕੇ ਜਾਂਦਾ ਗਿਆ। ਸਰਹੰਦ ਸੂਬਾ ਜਾਣੀ ਹੁੰਦਾ ਸੀਗਾ, ਤੇ ਸਰਹੰਦ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਕਰਿਆ ਗਿਆ ਸੀ ਉਦੋਂ ਨੈਕਸਟ ਡੇ। ਸੋ ਉਹਦੀ ਯਾਦ ਦੇ ਵਿੱਚ ਇਹ GURUDWARA KOTWALI SAHIB Morinda ਦੇ ਵਿੱਚ ਸਥਾਪਿਤ ਕੀਤਾ ਗਿਆ ਹੈ ਜੀ।
ਵਾਹਿਗੁਰੂ ਜਨ ਕਾ ਆਪ ਸਹਾਈ, ਮੇਰਾ ਲਾਗੋ ਰਾਮ, ਮੇਰਾ ਲਾਗੋ ਰਾਮ ਸਿਉ ਮੇਰਾ ਲਾਗੋ ਰਾਮ, ਮੇਰਾ ਲਾਗੋ ਰਾਮ ਸਿਉ। ਸਤਿਗੁਰ ਸਦਾ ਸਹਾਈ,
ਜਗ੍ਹਾ ਜਗ੍ਹਾ ਲੰਗਰ ਚੱਲ ਰਹੇ ਆ ਜੀ, ਲੰਗਰਾਂ ਦੀ ਸੇਵਾ ਚੱਲ ਰਹੀ ਆ। ਦਰਸ਼ਨ ਕਰਨ ਤੋਂ ਪਹਿਲਾਂ ਲੰਗਰ ਛਕ ਸਕਦੇ ਆ, ਦਰਸ਼ਨ ਕਰਕੇ ਆਉਣ ਤੋਂ ਬਾਅਦ ਲੰਗਰ ਛਕ ਸਕਦੇ ਆ। ਫਿਲਹਾਲ ਕਿਉਂਕਿ 11-12 ਵਜੇ ਤੱਕ ਇਹ ਪ੍ਰੋਗਰਾਮ ਚੱਲਣਾ ਹੈ, ਦੀਵਾਨ ਸਾਹਿਬ ਜਿਹੜੇ ਚੱਲ ਰਹੇ ਆ ਇਹ ਰਾਤ ਦੇ 12 ਵਜੇ ਤੱਕ ਚੱਲਣੇ, ਇਸ ਲਈ ਸੰਗਤਾਂ ਨੂੰ ਲੰਗਰ ਪ੍ਰਦਾਨ ਕੀਤਾ ਜਾਂਦਾ ਜੀ ਇੱਥੇ, ਤਾਂ ਕਿ ਸੰਗਤਾਂ ਲੰਗਰ ਛਕ ਕੇ ਅਤੇ ਫਿਰ ਆਰਾਮ ਨਾਲ ਜਾ ਕੇ ਬੈਠ ਕੇ ਦੀਵਾਨ ਸੁਣਨ ਅਤੇ ਇਤਿਹਾਸ ਸੁਣਨ। ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਦੱਸਿਆ ਜਾ ਰਿਹਾ। ਲਓ ਜੀ, ਰਸ਼ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਧ ਗਿਆ ਅਤੇ ਲੰਗਰ ਜਿਹੜੇ ਪਹਿਲਾਂ ਲੰਗਰਾਂ ਦੀ ਤਿਆਰੀ ਹੋ ਰਹੀ ਸੀ, ਹੁਣ ਉਹ ਲੰਗਰ ਸਟਾਰਟ ਹੋ ਚੁੱਕੇ ਆ। ਅਤੇ ਜਗ੍ਹਾ ਜਗ੍ਹਾ ਜਿੱਦਾਂ ਮੈਂ ਪਹਿਲਾਂ ਦਿਖਾਇਆ ਸੀਗਾ, ਖੀਰ ਦਾ, ਪਕੌੜਿਆਂ ਦਾ, ਚਾਹ ਪਕੌੜੇ, ਖੀਰ, ਰੋਟੀ, ਚਾਵਲ, ਹਰ ਤਰ੍ਹਾਂ ਦਾ ਇੱਥੇ ਪ੍ਰਸ਼ਾਦ ਮਿਲ ਰਿਹਾ ਜੀ, ਲੰਗਰ ਮਿਲ ਰਿਹਾ। ਵੀਡੀਓ ਬਣਾਵਾਂ ਤੇਰੀ? ਓਏ। ਸਤਿ ਸ੍ਰੀ ਅਕਾਲ ਜੀ।
ਇੰਗਲੈਂਡ ਵਾਲੇ ਭਾਈ ਸਾਹਿਬ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਇੰਗਲੈਂਡ ਵਾਲੇ ਭਾਈ ਸਾਹਿਬ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਪਹਿਲਾਂ ਉਹਦੇ ਬਾਗ 'ਚ ਪਹੁੰਚੇ, ਫਿਰ ਗ੍ਰਹਿ ਵਿੱਚ ਪਹੁੰਚੇ। ਤੇ ਸਾਧ ਸੰਗਤ, ਇੱਕ ਖਿਆਲ ਕਰਿਓ, ਭਾਈ ਗੁਲਾਬਾ ਜੀ ਦੇ ਮਹਾਰਾਜ ਚੱਲ ਕੇ ਗਏ ਤੇ ਭਾਈ ਗੁਲਾਬਾ ਜੀ ਪ੍ਰੇਮ ਬੜਾ ਹੈ ਮਹਾਰਾਜ ਦੇ ਨਾਲ, ਗੁਰੂ ਘਰ ਨਾਲ ਮਹਾਰਾਜ ਨਾਲ ਪ੍ਰੇਮ ਬਹੁਤ ਹੈ। ਆਸਾ ਬੜੇ ਲੰਮੇ ਟਾਈਮ ਦੀ ਲਾਈ ਸੀ ਕਿ ਮਹਾਰਾਜ ਚਰਨ ਪਾਓ, ਕਦੀ ਆਓ ਸਾਡੇ ਗ੍ਰਹਿ। ਜਦੋਂ ਮਹਾਰਾਜ ਆਏ ਤੇ ਡਰ ਗਿਆ।
ਸੋ ਕਰੀਬ 12 ਵਜੇ ਤੱਕ ਇਹ ਪ੍ਰੋਗਰਾਮ ਚੱਲਣਾ ਹੈ ਜੀ ਅਤੇ ਬਹੁਤ ਸੋਹਣੇ ਕੀਰਤਨ, ਬਹੁਤ ਸੋਹਣੀ ਕਥਾ ਕਰਦੇ ਆ ਜਿਹੜੇ ਭਾਈ ਸਾਹਿਬ। ਅਤੇ ਕਈ ਵਾਰ ਕਹਿੰਦੇ ਜਦੋਂ ਕਹਾਣੀ ਸੁਣਾਉਂਦੇ ਹਾਂ, ਜਦੋਂ ਇਤਿਹਾਸ ਸੁਣਾਉਂਦੇ ਹਾਂ, ਜਦੋਂ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਅਤੇ ਸਰਬੰਸਦਾਨੀ ਦੇ ਪਰਿਵਾਰ ਦੀ ਸ਼ਹਾਦਤ ਬਾਰੇ ਦੱਸਦੇ ਹਾਂ, ਤਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਕਹਿੰਦੇ ਅੱਥਰੂ ਆ ਜਾਂਦੇ ਆ। ਇਸ ਤਰ੍ਹਾਂ ਇਹ ਬਿਆਨ ਕਰੀ ਜਾਂਦੀ ਹੈ ਇਹਨਾਂ ਦੀ ਗਾਥਾ, ਇਹਨਾਂ ਦੀ ਕਥਾ, ਇਹਨਾਂ ਦੇ ਹਿਸਟਰੀ ਸਿੱਖ ਕੌਮ ਨਾਲ ਸੰਬੰਧਿਤ। ਸੋ ਗੁਰੂ ਮਹਾਰਾਜ ਦਾ ਦੇਣ, ਸਰਬੰਸਦਾਨੀ ਦਾ ਦੇਣ ਕਦੇ ਨਹੀਂ ਦੇ ਸਕਦੀ ਕੌਮ, ਅਤੇ ਅਸੀਂ ਸਦਾ ਇਹਨਾਂ ਦੇ ਰਿਣੀ ਰਹਾਂਗੇ। ਸੋ ਇਹਦੇ ਨਾਲ ਹੀ ਵੀਡੀਓ ਨੂੰ ਇੱਥੇ ਕਰਦੇ ਹਾਂ ਜੀ ਸਮਾਪਤ। ਅਗਰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਅਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ। ਸੋ ਧੰਨਵਾਦ, ਆਪਣਾ ਰੱਖਿਓ ਖਿਆਲ, ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।